ਬਾਈ, ਜੇ ਤੁਹਾਡੇ ਵੀ ਮਨ ਨੂੰ ਭਟਕਣਾ ਜਿਹੀ ਲੱਗੀ ਪਈ ਆ ਨਾ ਬਾਈ, ਦੁਨੀਆ ਰੁੱਖੀ ਰੁੱਖੀ ਜਿਹੀ ਲੱਗਦੀ ਆ, ਕਿਤੇ ਜੀ ਨਹੀਂ ਲੱਗਦਾ, ਸਾਰੇ ਬੇਗਾਨੇ ਬੇਗਾਨੇ ਜਿਹੇ ਲੱਗਦੇ ਆ, ਮਨ ਉਦਾਸ ਹੈ, ਤਾਂ ਸਿਰਫ 2 ਮਿੰਟ ਦਾ ਸਮਾਂ ਕੱਢ ਕੇ ਗੱਲ ਨੂੰ ਧਿਆਨ ਨਾਲ ਸੁਣਿਓ। ਕਹਿੰਦੇ ਇੱਕ ਵਾਰ ਬੜਾ ਅਮੀਰ ਸੇਠ, ਜਿਹਦੇ ਕੋਲੇ ਬਹੁਤ ਸਾਰੇ ਨੌਕਰ ਚਾਕਰ ਸੀ, ਉਹ ਇੱਕ ਦੁਵਿਧਾ ਦੇ ਵਿੱਚ ਫਸ ਗਿਆ। ਉਹ ਆਪਦੇ ਮੁਨਸ਼ੀ ਨੂੰ ਆਖਣ ਲੱਗਿਆ ਕਿ ਜਿੰਨੇ ਮੇਰੇ ਕੋਲੇ ਨੌਕਰ ਚਾਕਰ ਤਨਖਾਹੀਏ ਕੰਮ ਕਰਦੇ ਐ, ਸਾਰਿਆਂ ਦੀ, ਕਿਸੇ ਦੀ 6000 ਰੁਪਈਆ ਤਨਖਾਹ, ਕਿਸੇ ਦੀ 7000 ਤਨਖਾਹ, ਸਾਰੇ ਜਾਣੇ ਬੜੇ ਖੁਸ਼ ਰਹਿੰਦੇ ਆ ਤੇ ਮੇਰੇ ਕੋਲੇ ਇੰਨਾ ਪੈਸਾ, ਬਹੁਤ ਕੁਛ ਰੱਬ ਨੇ ਦਿੱਤਾ ਮੈਨੂੰ, ਮੈਂ ਖੁਸ਼ ਕਿਉਂ ਨਹੀਂ ਰਹਿੰਦਾ? ਮੇਰੇ ਮਨ ਨੂੰ ਭਟਕਣਾ ਕਿਹੜੀ ਗੱਲ ਦੀ ਲੱਗੀ ਰਹਿੰਦੀ ਆ? ਤਾਂ ਜਿਹੜਾ ਉਹਦਾ ਮੁਨਸ਼ੀ ਸੀ ਨਾ ਬਾਈ, ਉਹ ਬੜਾ ਸਮਝਦਾਰ ਸੀ। ਉਹ ਆਖਣ ਲੱਗਿਆ, ਜੀ ਇਹ ਤਾਂ ਗੱਲ ਹੀ ਬਹੁਤ ਥੋੜ੍ਹੀ ਆ, ਇਹ ਤਾਂ ਕਾਨੂੰਨ ਨੰਬਰ 99 ਹੈ, ਉਹਦੇ ਵਿੱਚ ਸਾਰੀ ਗੱਲ ਤੁਹਾਨੂੰ ਸਮਝ ਆ ਜੂਗੀ। ਤਾਂ ਉਹਨੂੰ ਮੁਨਸ਼ੀ ਨੂੰ ਆਖਿਆ, ਕਹਿੰਦਾ ਵੀ ਕਾਨੂੰਨ ਨੰਬਰ 99, ਇਹਦਾ ਮੈਂ ਮਤਲਬ ਨਹੀਂ ਸਮਝਿਆ। ਇਹ ਕਹਿੰਦਾ ਰੱਬ ਦਾ ਕਾਨੂੰਨ ਆ ਜੀ ਇਹ। ਉਹ ਕਹਿੰਦਾ ਮੈਨੂੰ ਸਮਝਾ। ਕਹਿੰਦਾ ਮੈਨੂੰ ਸਮਝਾ ਦੇ ਬਸ, ਮੈਥੋਂ ਜਿੰਨਾ ਮਰਜ਼ੀ ਪੈਸਾ ਲੈ ਲਾ, ਮੇਰੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਦੇ ਵੀ ਇਹ ਖੁਸ਼ ਕਿਉਂ ਰਹਿੰਦੇ ਆ, ਮੈਂ ਇੰਨਾ ਪੈਸਾ ਹੋਣ ਦੇ ਬਾਵਜੂਦ ਖੁਸ਼ ਕਿਉਂ ਨਹੀਂ ਰਹਿੰਦਾ। ਉਹ ਕਹਿੰਦਾ ਜੀ 99,000 ਰੁਪਈਆ ਲੱਗੂ, ਖੁਸ਼ ਤੁਸੀਂ ਹੋ ਜਾਓਗੇ ਤੇ ਸਾਰੀ ਗੱਲ ਦਾ ਤੁਹਾਨੂੰ ਪਤਾ ਵੀ ਲੱਗ ਜੂ। ਉਹ ਆਖਣ ਲੱਗਿਆ, ਚੱਕ 99,000 ਰੁਪਈਆ ਤੇ ਮੈਨੂੰ ਤਰੀਕਾ ਦੱਸ। ਤਾਂ ਮੁਨਸ਼ੀ ਨੇ 99,000 ਰੁਪਈਆ ਆਪਦੇ ਸੇਠ ਅਮੀਰ ਤੋਂ ਫੜਿਆ, ਇੱਕ ਲਿਫਾਫੇ ਦੇ ਵਿੱਚ ਬੰਦ ਕਰਿਆ। ਲਿਫਾਫੇ 'ਚ ਬੰਦ ਕਰਕੇ ਉਹਦੇ ਵਿੱਚ ਇੱਕ ਚਿੱਠੀ ਲਿਖਤੀ। ਚਿੱਠੀ ਲਿਖ ਕੇ ਉਹਦੇ 'ਚ ਲਿਖਤਾ ਕਿ ਇਹ 1 ਲੱਖ ਰੁਪਈਆ ਅੱਜ ਤੋਂ ਬਾਅਦ ਤੇਰਾ ਹੋ ਗਿਆ, ਸਾਡੇ ਵੱਲੋਂ ਤੈਨੂੰ ਇਨਾਮ। ਤੇ ਉਹਦੇ ਤੇ ਇਹ ਨਹੀਂ ਲਿਖਿਆ ਕਿ ਇਹ ਇਨਾਮ ਕਿਹਨੇ ਭੇਜਿਆ, ਬਸ ਸਿਰਫ ਇਹ ਗੱਲ ਲਿਖ ਕੇ ਕਿਸੇ ਬੂਹੇ ਅੱਗੇ ਰੱਖ ਆਏ। ਕਿਸੇ ਦੇ ਬੂਹੇ ਅੱਗੇ ਰੱਖਣ ਤੋਂ ਬਾਅਦ ਉਹਨਾਂ ਦਾ ਕੁੰਡਾ ਖੜਕਾਇਆ। ਉਹ ਆਖਣ ਲੱਗਾ ਵੀ ਗੇਟ ਖੋਲ੍ਹੋ। ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਉਹ ਲਿਫਾਫਾ ਰੱਖ ਕੇ ਪੈਸਿਆਂ ਵਾਲਾ ਉੱਥੋਂ ਸੇਠ ਤੇ ਉਹ ਜਿਹੜਾ ਉਹਦਾ ਮੁਨਸ਼ੀ ਸੀ ਦੌੜ ਆਏ, ਕਿਤੇ ਲੁਕ ਗਏ। ਤੇ ਲੁਕੇ ਜਦੋਂ ਉਹਨਾਂ ਨੇ ਦੇਖਿਆ, ਪਰਿਵਾਰ ਵਾਲਿਆਂ ਨੇ, ਘਰ ਦੇ ਮੁਖੀ ਨੇ ਲਿਫਾਫਾ ਖੋਲ੍ਹਿਆ ਤੇ ਉਹਦੇ ਘਰ ਵਾਲੀ ਨੇ ਲਿਫਾਫਾ ਖੋਲ੍ਹਿਆ, ਉਹਦੇ ਵਿੱਚ 99,000 ਰੁਪਈਆ ਸੀ। ਤੇ ਉਹਨੂੰ ਚਿੱਠੀ ਪੜ੍ਹਾਈ ਆਪਦੇ ਘਰ ਵਾਲੀ ਨੂੰ, ਕਹਿੰਦਾ ਦੇਖ ਭਗਵਾਨ, ਇਹ ਤੇ ਕੀ ਲਿਖਿਆ? ਉਹ ਆਖਣ ਲੱਗੀ ਵੀ ਇਹ ਤੇ ਲਿਖਿਆ ਵੀ ਇਹਦੇ ਵਿੱਚ 1 ਲੱਖ ਰੁਪਈਆ, ਵੀ 1 ਲੱਖ ਰੁਪਈਆ ਅੱਜ ਤੋਂ ਬਾਅਦ ਤੁਹਾਡਾ ਹੋ ਗਿਆ, ਇਹਦੇ ਤੇ ਸਾਡਾ ਕੋਈ ਹੱਕ ਨਹੀਂ, ਸਾਡੇ ਵੱਲੋਂ ਇਹ ਤੁਹਾਨੂੰ ਇਨਾਮ ਹੈ। ਤਾਂ ਬੜਾ ਖੁਸ਼ ਹੋਏ। ਤਾਂ ਉਹ ਪੈਸੇ ਗਿਣਨ ਲੱਗ ਗਏ ਤੇ ਸੀਗਾ ਉਹਦੇ 'ਚ 99,000 ਰੁਪਈਆ, 1 ਲੱਖ ਨਹੀਂ ਸੀ, ਹੈਗਾ ਸੀ 99,000। ਤਾਂ ਉਹ ਪਰਿਵਾਰ ਦਾ ਮੁਖੀ ਆਖਣ ਲੱਗਿਆ, ਲੱਖ ਰੁਪਈਆ ਸੀ, 1000 ਰੁਪਈਆ ਦੇਖੋ ਕਿੱਥੇ ਆ। ਉਹ ਗਲੀ ਦੇ ਵਿੱਚ ਲੱਭਣ ਲੱਗ ਗਏ ਵੀ ਦੇਖੋ ਕਿੱਥੇ ਆ, ਦੇਖੋ, ਨਾਲ ਉਹਦੇ ਬੱਚੇ ਆ ਤੇ ਨਾਲ ਉਹਦੇ ਘਰ ਵਾਲੀ ਆ। ਉਹ ਕਹਿੰਦਾ ਵੀ ਜੇ ਤੁਸੀਂ 1000 ਰੁਪਈਆ ਨਾ ਲੱਭਿਆ ਨਾ ਅੱਜ, ਤਾਂ ਮੈਂ ਤੁਹਾਨੂੰ ਆਥਣ ਨੂੰ ਰੋਟੀ ਨਹੀਂ ਦੇਣੀ ਖਾਣ ਨੂੰ, 1000 ਰੁਪਈਆ ਦਾ ਨੁਕਸਾਨ ਹੋ ਗਿਆ, ਲੱਭੋ। ਤਾਂ ਉਹ ਸੇਠ ਨੂੰ ਆਖਣ ਲੱਗਿਆ ਕਿ ਆ ਜਾ ਸੇਠਾ, ਹੁਣ ਤੈਨੂੰ ਦੱਸਦਾ ਵੀ ਕਿਉਂ ਦੁਖੀ ਆ, 99 ਨੰਬਰ ਕਾਨੂੰਨ ਆ ਜਿਹੜਾ ਕਿਵੇਂ ਲਾਗੂ ਹੁੰਦਾ ਸਾਡੇ ਤੇ। ਉਹ ਕਹਿੰਦਾ ਵੀ 99,000 ਇਹਨਾਂ ਨੂੰ ਮਿਲ ਗਿਆ, ਇਹਨਾਂ ਨੂੰ ਕੋਈ ਖੁਸ਼ੀ ਨਹੀਂ ਹੋਈ।
1000 ਰੁਪਈਆ ਇਹਦੇ ਚੋਂ ਘੱਟ ਹੈ, ਇਹਨਾਂ ਨੂੰ ਉਸ ਚੀਜ਼ ਦਾ ਦੁੱਖ ਹੋ ਗਿਆ। ਇਸੇ ਤਰ੍ਹਾਂ ਹੀ ਸੇਠ ਜੀ ਤੁਸੀਂ ਹੋ, ਤੁਹਾਨੂੰ ਪਰਮਾਤਮਾ ਨੇ ਬਹੁਤ ਕੁਝ ਦੇਤਾ, ਤੁਸੀਂ ਉਸ ਚੀਜ਼ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਜਿਹੜੀ ਚੀਜ਼ ਤੁਹਾਡੇ ਕੋਲ ਹੈ ਨਹੀਂ, ਤੁਸੀਂ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਹੋ। ਇਸੇ ਤਰ੍ਹਾਂ ਹੀ ਅਸੀਂ ਆ, ਜੇ ਸਾਡੇ ਕੋਲੇ ਮੋਟਰਸਾਈਕਲ ਆ ਨਾ ਬਾਈ, ਤਾਂ ਅਸੀਂ ਦੁਖੀ ਹੋ ਜਾਂਦੇ ਹਾਂ ਵੀ ਸਾਡੇ ਕੋਲੇ ਗੱਡੀ ਕਿਉਂ ਨਹੀਂ। ਜੇ ਸਾਡੇ ਕੋਲੇ ਗੱਡੀ ਹੈ ਤਾਂ ਸਾਨੂੰ ਇਹ ਲੱਗਦਾ ਕਿ ਸਾਡੇ ਕੋਲੇ ਛੋਟੀ ਗੱਡੀ ਆ, ਵੱਡੀ ਗੱਡੀ ਕਿਉਂ ਨਹੀਂ। ਜੇ ਅਸੀਂ ਕਿਸੇ ਸਿੰਪਲ ਘਰ ਦੇ ਵਿੱਚ ਰਹਿੰਦੇ ਹਾਂ, ਬਹੁਤ ਸੁੱਖ ਸ਼ਾਂਤੀ ਨਾਲ ਰਹਿੰਦੇ ਹਾਂ, ਸਾਡਾ ਸੋਹਣਾ ਪਰਿਵਾਰ ਹੈ, ਤਾਂ ਅਸੀਂ ਫੇਰ ਵੀ ਦੁਖੀ ਹਾਂ ਵੀ ਅਸੀਂ ਕੋਠੀ ਦੇ ਵਿੱਚ ਕਿਉਂ ਨਹੀਂ ਰਹਿੰਦੇ। ਸੋ ਬਾਈ, ਹਰੇਕ ਇਨਸਾਨ ਦੁਖੀ ਆ, ਦੁਖੀ ਸਿਰਫ ਆਪਣੇ ਆਪ ਦਾ ਕਰਕੇ ਆ, ਸਾਨੂੰ ਹੋਰ ਕੋਈ ਨਹੀਂ ਦੁਖੀ ਕਰਦਾ, ਅਸੀਂ ਆਪਣੇ ਆਪ ਨੂੰ ਦੁਖੀ ਕਰ ਦਿੰਦੇ ਹਾਂ। ਦੁਖੀ ਕਿਉਂ ਕਰਦੇ ਹਾਂ? ਬਸ ਜਿਹੜੀ ਸਾਡੀ ਤਮਾ ਉਹ ਨਹੀਂ ਭਰਦੀ। ਸਾਨੂੰ ਰੱਬ ਨੇ ਜਿਹੜਾ ਕੁਝ ਦੇਤਾ, ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ। ਜਿਹੜਾ ਸਾਨੂੰ ਨਹੀਂ ਮਿਲਿਆ ਹਾਲੇ ਤੱਕ, ਸਾਨੂੰ ਪਰਮਾਤਮਾ ਵੈਸੇ ਦਿੰਦਾ ਉਹੀ ਆ ਜਿਹਦੇ 'ਚ ਅਸੀਂ ਖੁਸ਼ ਰਹਿ ਸਕੀਏ। ਸਾਡੀ ਔਕਾਤ ਦੇ ਹਿਸਾਬ ਨਾਲ ਸਾਨੂੰ ਪਰਮਾਤਮਾ ਸਾਰਾ ਕੁਝ ਦੇ ਦਿੰਦਾ, ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਹੁੰਦੀ ਆ। ਪਰ ਅਸੀਂ ਆਪਣੇ ਆਪ ਨੂੰ ਦੁਖੀ ਕਰ ਬਹਿੰਦੇ ਹਾਂ, ਸਾਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਜਿਹੜੀਆਂ ਚੀਜ਼ਾਂ ਸਾਡੇ ਕੋਲੇ ਹੁੰਦੀਆਂ ਨੇ, ਉਹ ਚੀਜ਼ਾਂ ਦਾ ਅਸੀਂ ਆਨੰਦ ਨਹੀਂ ਲੈਂਦੇ। ਸੋ ਬਾਈ, ਖੁਸ਼ ਰਿਹਾ ਕਰੋ, ਰੱਬ ਦਾ ਨਾਮ ਲਿਆ ਕਰੋ, ਉਹਦੀ ਰਜ਼ਾ 'ਚ ਰਾਜੀ ਰਿਹਾ ਕਰੋ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਜੀ।